ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ, ਤਾਜ਼ੀਆਂ ਸੂਈਆਂ ਨੇ, ਗੱਬਣਾਂ ਨੇ। ਤਾਂ ਵੀਰੇ ਵੀਡੀਓ ਵੇਖਿਓ ਐਂਡ ਤਾਈਂ, ਰੇਟ ਵੀ ਜਾਇਜ਼ ਆ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਵੀਰ ਜੀ, ਤੁਸੀਂ ਸੁਣਾਓ, ਸਭ ਠੀਕ ਠਾਕ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ ਜੀ।
ਕਿਤੇ ਭਰਾ ਦੇ ਦਰਸ਼ਨ ਹੀ ਮਸਾਂ ਹੁੰਦੇ ਕਿਤੇ ਆ।
ਮਹਿੰਗੇ ਹੋ ਗਏ ਦਰਸ਼ਨ, ਮਹਿੰਗੇ ਹੋ ਗਏ।
ਨਹੀਂ ਨਹੀਂ, ਮਹਿੰਗੇ ਕਿਉਂ ਹੋਣੇ ਵੀਰੇ, ਤੁਹਾਡੇ ਕੋਲ ਹੀ ਆ।
ਲੈਣੀ ਪੈਂਦੀ ਹੁਣ।
ਬਿਲਕੁਲ, ਨਹੀਂ ਨਹੀਂ, ਤੁਹਾਡੇ ਕੋਲ ਹੀ ਆ ਵੀਰੇ। ਨਹੀਂ ਨਹੀਂ, ਉਹ ਥੋੜਾ ਜਿਹਾ ਕੰਮ ਪੈ ਗਿਆ ਵੀਰੇ, ਉਹਦੇ ਕਰਕੇ। ਬਾਕੀ ਹੋਰ ਸੁਣਾਓ? ਵਧੀਆ ਵੀਰੇ, ਵਧੀਆ, ਸਭ ਠੀਕ ਠਾਕ ਜੋ। ਹਾਂਜੀ, ਨਾਂ ਦੱਸਿਓ ਆਪਣਾ ਵੀਰੇ।
ਨਾਂ ਵੀਰ ਜੀ ਮੇਰਾ ਬਿੱਲਾ, ਪਿੰਡ ਸੈਂਸਰਾ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ। ਫੋਨ ਨੰਬਰ ਵੀਰੇ?
9501736536 ਨੰਬਰ ਹੈ ਜੀ।
ਠੀਕ ਆ ਜੀ।
ਬਾਕੀ Kuljinder Dairy Farm ਵੇਖਣ ਵਾਲੇ ਸਾਰਿਆਂ ਨੂੰ, ਜਿਹੜੀ ਵੀਡੀਓ ਵੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀਡੀਓ ਵੇਖਣ ਵਾਲਿਆਂ ਦਾ ਸਾਰਿਆਂ ਦਾ।
ਬਿਲਕੁਲ ਜੀ।
ਵੱਡਿਆਂ ਛੋਟਿਆਂ ਦਾ ਸਾਰਿਆਂ ਦਾ, ਜਿਹੜੇ ਨਹੀਂ ਵੇਖਦੇ ਉਹਨਾਂ ਦਾ ਧੰਨਵਾਦ ਕਰਦੇ।
ਧੰਨਵਾਦ ਵੀਰਾਂ ਦਾ ਸਾਰਿਆਂ ਦਾ, ਹਨਾ ਜੀ?
ਹਾਂਜੀ, ਹਾਂਜੀ।
ਤਾਂ ਵੀਰਾਂ ਨੂੰ ਇਹੋ ਬੇਨਤੀ ਹੈ ਵੀਰੇ, ਵੀਡੀਓ ਵੇਖਿਓ ਐਂਡ ਤਾਈਂ, ਸਾਰੀਆਂ ਧੜੱਲੇਦਾਰ ਐ ਬੰਬ ਵੈੜਾਂ ਨੇ, ਟੌਪ ਕਲਾਸ ਨੇ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਬਾਕੀ ਵੀਰੇ ਦਾ ਰੇਟ ਵੀ ਜਾਇਜ਼ ਹੁੰਦਾ ਵਾ। ਤਾਂ ਵੀਰੇ, ਅੱਜ ਵੀ ਉੱਡਦੀਆਂ ਵਾਲੇ ਰੇਟ?
ਉੱਡਦੀਆਂ ਵਾਲੇ, ਉੱਡਦੀਆਂ ਵਾਲੇ, ਨਿੱਕੇ ਨਿੱਕੇ ਛੋਟੇ ਛੋਟੇ ਭਾਅ।
ਛੋਟੇ ਛੋਟੇ ਰੇਟ ਆ।
ਛੋਟੇ ਛੋਟੇ ਭਾਅ।
ਠੀਕ ਆ ਜੀ। ਤਾਂ ਵੀਰੇ, ਆ ਗਈ ਆਪਣੇ ਪਹਿਲੇ ਨੰਬਰ ਤੇ ਵੈੜ ਜਿਹੜੀ, ਇਹ ਤੋਂ ਕਰੀਏ ਸ਼ੁਰੂ।
ਜੇ ਵੀਰ ਜੀ, ਫਾਰਮ ਤੋਂ ਵੱਛੀ ਲਈ ਹੈ, ਫਾਰਮ ਵਾਲੀ ਜੀ।
ਵੱਡੀ ਵੱਛੀ ਆ।
ਹਾਂਜੀ, ਅਜੇ ਹਫਤਾ ਕੱਢਦੀ ਜੇ।
ਹਜੇ ਸੂਣ ਚ ਹਫਤਾ ਪਿਆ ਵਾ। ਇਹਦਾ ਥੱਬੇ ਥੁੱਬੇ ਲਾਏ ਥੱਲਿਓਂ। ਇੱਕ ਤਾਂ ਹੁੰਦੇ ਥੱਬੇ ਤੇ ਇੱਕ ਵੀਰੇ ਹੁੰਦੀ ਆ ਪੰਡਾਂ, ਉਹ ਪਾਈਆਂ, ਚੈੱਕ ਕਰੋ। ਥਣ ਮਈਆਂ ਵਾਲਾ ਤੇ ਕਲਾਵੇ ਹੀ ਪਾਏ ਥੱਲਿਓਂ ਲੇਵੇ ਵਾਲੇ। ਤਾਂ ਵੱਡੀ ਵੈੜ ਆ ਵੀਰਿਓ, ਉੱਪਰੋਂ ਵੀ ਐ ਸਿੱਧੀ ਸਾਦੀ ਆ। ਤਾਂ ਬਿਲਕੁਲ ਬਿਲਕੁਲ। ਆ ਥੋੜਾ ਪਸ਼ੂ ਫਿਰ ਮੌਸਮ ਕਰਕੇ ਨਵ੍ਹਾਲਿਆ ਨਹੀਂ। ਬਾਕੀ ਵੀਰਿਓ, ਇੱਕ ਹਫਤਾ ਇਹ ਸੂਣ ਚ ਬਾਕੀ ਆ। ਚੰਗੀ ਟੌਪ ਕਲਾਸ ਆ ਜੀ। ਤੇ ਵੀਰੇ, ਫਿਰ ਦੁੱਧ ਚੰਗਾ ਭਰ ਜੂ?
ਹਾਂਜੀ ਹਾਂਜੀ ਵੀਰ ਜੀ, ਦੁੱਧ ਫਾਰਮ ਚੋਂ ਲਈ, ਫਾਰਮ ਵਾਲੇ ਜਾਂਦੇ ਵੀਰ ਜੀ ਅਸੀਂ ਵੀ 40 42, 40 42 ਚੋਇਆ ਜੇ।
ਠੀਕ ਆ ਜੀ।
ਹਾਂਜੀ ਹਾਂਜੀ।
ਠੀਕ ਆ ਜੀ।
ਵੀ ਚਵਾਈ ਕੀਤੀ ਇਹਦੀ, ਕੋਈ ਆਪਣੇ ਸੱਜਣਾ ਕੋਲ ਮੱਬੀ ਲਈ, ਬਾਕੀ ਹੈ ਠੰਡੀ ਸੀਲ ਲੱਗ ਬਹੁਤ।
ਆ ਬਾਕੀ ਲੇਵਾ ਹੀ ਦੱਸੀ ਜਾਂਦਾ ਜੀ।
ਵੇਖੋ ਕਿੱਦਾਂ ਦਾ ਲੱਗਾ ਵੀਰ ਜੀ, ਇੱਧਰ ਆਓ, ਵੇਖੋ ਥਣ।
ਠੀਕ ਆ ਜੀ।
ਥਣ ਵੇਖੋ ਕਿਆ ਚੀਜ਼ ਲੱਗੀ।
ਠੀਕ ਆ ਜੀ। ਹਾਂਜੀ, ਹਾਂਜੀ। ਸੋਹਣੀ ਵੈੜ ਆ।
ਬਾਕੀ ਠੰਡੀ ਠੁੰਡੀ ਹੈ, ਜਿੱਦਾਂ ਮਰਜ਼ੀ ਬਹਿ ਜਾਓ।
ਤਾਂ ਵੇਖੋ ਵੀਰੋ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਵੱਡੀ ਵੈੜ, ਹਨਾ, ਪਸ਼ੂ ਕਿੱਲੇ ਬੱਝਾ ਵੀ ਸੋਹਣਾ ਲੱਗੇ ਤੇ ਦੁੱਧ ਵਾਲੇ ਵੀ ਡੱਕੇ ਲਾਊ।
ਹਾਂਜੀ, ਦੁੱਧ ਡੱਕੇ ਖੁੱਲੇ, ਦੁੱਧ 40 42 ਲੀਟਰ ਹੀ ਆਰਾਮ ਨਾਲ ਭਰਨ ਵਾਲੀ।
40 42 ਲੀਟਰ ਭਰਨ ਵਾਲੀ ਆ, ਹਨਾ ਜੀ?
ਹਾਂਜੀ ਹਾਂਜੀ।
ਤਾਂ
ਵੀ ਉਹ ਤੇ ਆਂਦੇ ਵੀ ਚੋਇਆ ਵੀ ਹੈਗਾ, ਗਾਰੰਟੀ ਵੀ ਦਿੰਦੇ ਆ।
ਠੀਕ ਆ ਜੀ।
ਪਰ ਅਸੀਂ ਕਿਸੇ ਨੂੰ ਨਹੀਂ ਗਾਰੰਟੀ ਦਿੰਦੇ, ਦੁੱਧ ਆਪੋ ਆਪਣੀ ਸੇਵਾ ਦਾ ਵੀਰ ਜੀ।
ਦੁੱਧ ਪਾਏ ਦਾ ਜੀ।
ਦੁੱਧ ਪਾਏ ਦਾ।
ਹੁਣ ਵੇਖੋ ਜੀ, ਹੁਣ ਇਹਦਾ ਲੇਵਾ ਦੱਸੀ ਜਾਂਦਾ, ਹਾਏ ਤਾਂ ਇਹਨੇ ਦੱਸਣਾ ਇੱਕ ਹਫਤਾ ਕਿਵੇਂ ਤੁਸੀਂ ਬਾਕੀ ਦੱਸਦੇ।
ਆ ਇਹ ਢਿੱਲਾ ਢੁੱਲਾ।
ਤਾਂ ਬਾਕੀ ਦੁੱਧ ਤੇ ਵੀਰਿਓ ਤੁਹਾਡੀ ਸੇਵਾ ਦਾ।
ਚੰਗੀ ਥੱਲੇ ਬਣਾਏਗੀ ਵੀਰ।
ਬਿਲਕੁਲ।
ਬਾਕੀ
ਤਾਂ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰ ਲਈਏ ਤਾਂ ਕਿੰਨੇ ਦੀ ਹੋ ਜੂ ਇਹ?
ਮੁੱਲ 2 ਲੱਖ ਕਰ ਲਈਏ।
ਕਰ ਸਕਦੇ ਆ ਜੀ।
ਨਾ, ਅਸੀਂ ਇੰਨਾ ਮੁੱਲ ਕਰਨਾ ਹੀ ਨਹੀਂ 2 ਲੱਖ ਰੁਪਈਆ।
ਵੈੜ ਵੀ ਥਣ ਲੇਵਾ ਦੱਸੀ ਜਾਂਦਾ ਵਾ, ਬਾਕੀ ਤੁਸੀਂ ਤੁਹਾਡਾ ਰੇਟ ਜਾਇਜ਼ ਆ।
ਵੀਰ ਜੀ, ਅਸੀਂ ਤੇ ਜਾਇਜ਼ ਜਾਇਜ਼ ਹੀ ਮੰਗਾਂਗੇ ਜੀ ਵੀਰ।
ਹਾਂਜੀ,
ਮੰਗਣ ਵਾਲਾ ਤੇ ਚਲੋ ਮੰਗ ਲੈਂਦਾ, ਇਹਦੇ ਕੋ ਸਾਡੇ ਜਿੰਨਾ ਕੋ ਲੈਣਗੇ ਉਹਨਾਂ ਵੀ ਸਾਡੇ ਕੋਲ 180 ਮੰਗ ਲਿਆ ਸੀ, ਪਰ ਅਸੀਂ ਉਹ ਕੰਮ ਨਹੀਂ ਰੱਖੇ ਜੀ।
ਬਿਲਕੁਲ ਬਿਲਕੁਲ। ਤਾਂ ਹਾਂਜੀ,
ਅਸੀਂ ਤਾਂ ਹਾਂ ਨਾ ਦੱਸਾਂਗੇ। 1.30 ਦੀ ਵੀਰੇ ਦੇ ਦਈਏ।
1.30 ਦੀ।
ਹਾਂਜੀ,
ਠੀਕ ਆ, ਉਹ 'ਚ ਛੋਟ ਛੱਪਾ ਹੋ ਜੂ ਜੀ।
20 ਦੀ ਦੇ ਦਾਂਗੇ ਵੀਰੇ।
ਕਿਆ ਬਾਤ ਹੈ ਜੀ।
ਹਾਂਜੀ, ਤੁਸੀਂ ਦੱਸ ਦਿਓ, ਬਾਕੀ ਜਿੰਨੀ ਛੋਟ ਕਰਾਉਣੀ ਤੁਸੀਂ ਕਰਾ ਦਿਓ।
ਤਾਂ ਹਾਂ ਨਾ ਕਰਦੀ ਹੈ ਵੀਰੇ, ਇੱਕ ਹੀ ਗੱਲ,
ਹਾਂ ਨਾ ਹੀ ਕਰ ਦਿੰਦੇ ਵੀਰੇ।
ਰੇਟ ਚਲੋ ਜਾਇਜ਼ ਆ, 1.15 ਦੀ ਕਰਦੇ।
1.10 ਦੀ ਵੀਰੇ ਦੇ ਦਾਂਗੇ।
ਇੱਕ ਦਸ ਦੀ ਦੇ ਦਾਂਗੇ ਲਾਸਟ।
ਹਾਂ ਨਾ ਹੀ, ਹਾਂ ਨਾ ਹੀ, ਇਹਨੂੰ ਕੋਈ ਅੱਗੇ ਮੁੱਲ ਕੀਤਾ ਜਾਂ ਕਿੱਦਾਂ ਵੀ, ਹਾਂ ਨਾ ਹੀ ਜੀ।
1,10,000 ਦੀ। ਨਹੀਂ, ਬਿਲਕੁਲ ਬਿਲਕੁਲ ਜੀ।
ਹਾਂਜੀ, ਬਾਕੀ ਦੁੱਧ ਵਾਲੀ ਵੱਛੀ ਆ, ਛੀਜੀ ਦੰਦੀ ਆ।
ਬਾਕੀ ਵੇਖੋ ਜੀ, ਦੁੱਧ ਦਾ ਕੱਦ ਕਾਠ ਤੇ ਨਸਲ ਤੇ ਲੇਵਾ ਤੇ ਥਣਾਂ ਦੀ ਕੁਆਲਿਟੀ ਵੀ ਦੱਸੀ ਜਾਂਦੀ ਹੈ ਜੀ।
ਇਹਦਾ ਬਹਾਨੀ ਆ, ਇਦਾਂ ਹੋਣੀ ਆ ਬਰਾਬਰ।
ਅਜੇ ਤੇ ਵੇਖੋ ਢਿੱਲਾਂ ਬਹੁਤ ਆ, ਅਜੇ ਵੀ ਠੰਡ ਠੁੰਡ ਹੈਗੀ ਜੇ, ਨਵਾਈਆਂ ਨਵਾਈਆਂ ਨਹੀਂ, ਤਾਂ ਕਰਕੇ ਵੀ ਠੰਡ ਹੈਗੀ ਆ।
ਨਹੀਂ, ਕੋਈ ਸ਼ੱਕ ਨਹੀਂ, ਬਿਲਕੁਲ ਹਾਂ, ਮੰਨਣਯੋਗ ਆ ਜੀ।
ਹਾਂਜੀ ਹਾਂਜੀ ਹਾਂਜੀ,
ਹੁਣ 1.15 ਦੀ ਹਾਂ ਨਾ, 1.10 ਦੀ, 1.10 ਦੀ ਹੈ
ਇੱਕ ਦਸ।
1.10 ਦੀ ਵੀਰੇ।
ਨਾ। ਤਾਂ ਵੇਖੋ ਵੀਰਿਓ, ਫੋਨ ਤੁਸੀਂ ਲਾ ਲਿਓ ਜ਼ਰੂਰ।
ਹਾਂਜੀ ਹਾਂਜੀ।
ਵੱਡੀ ਵੈੜ ਆ, ਚੰਗੇ ਰਿਕਾਰਡ ਵਾਲੀ ਆ, ਫਾਰਮ ਵਾਲੀ ਆ ਵੈੜ ਵੀਰਿਓ। ਦੂਜੇ ਨੰਬਰ ਤੇ ਅੱਜ ਸਵੇਰੇ ਸੂਈ ਆ।
ਆ ਵੀਰੇ ਸੂਈ ਜੇ ਸਵੇਰੇ। ਹਾਂਜੀ, ਸਵੇਰੇ ਸੂਈ ਜੇ, ਕੋਈ 6 6:30 ਵਜੇ ਸੂਈ ਆ। ਆ ਬੱਚਾ ਜੇ ਮਗਰ।
ਕਿਆ ਬਾਤ ਹੈ ਜੀ। ਕਿੱਥੋਂ ਲਿਆਉਂਦੇ ਕੱਢ ਕੱਢ ਇਹੋ ਜਿਹੇ ਤੋਹਫੇ ਵੀਰ ਜੀ? ਟੌਪ ਕਲਾਸ ਆ ਜੀ,
ਇਹ ਵੀ ਤੋਹਫੇ, ਵੱਡੇ ਤੋਹਫੇ ਵੀਰ ਜੀ ਇਹ ਵੀ।
ਟੌਪ ਕਲਾਸ ਆ। ਆ ਬੱਚਾ ਆ ਗਿਆ ਜੀ,
ਆ ਬੱਚਾ ਆ ਗਿਆ ਵੀਰੇ।
ਥੋੜਾ ਲੱਪਾ ਲੱਪਾ ਲਾਇਆ ਇਹ ਤੇ ਵੈੜ ਨੂੰ।
ਬੱਚਾ ਪਾਇਆ ਨੇ।
ਅਜੇ ਸਵੇਰੇ ਸੂਈ ਜੇ, ਵੇਖੋ ਪੁੜੇ ਵੀ ਨਹੀਂ ਚੁੱਕੇ ਹੈਗੇ।
ਆ ਬੱਚਾ ਵੀ ਕਾਫੀ ਪਲਿਆ ਦਿੱਤਾ ਨਾ, ਫਿਰ ਪਸ਼ੂ ਲੱਪੇ ਚ ਆ ਜਾਂਦਾ।
ਹਾਂਜੀ, ਅਜੇ ਵੇਖੋ ਆਵੇ ਪੁੜੇ ਵੀ ਨਹੀਂ ਚੁੱਕੇ ਹੈਗੇ।
ਇਹ ਵੀ ਥੱਲਿਓਂ ਪੰਡਾਂ ਪੁੰਡਾਂ ਪਾਈਆਂ ਇਹਨੇ ਵੀਰ ਜੀ।
ਹਾਂਜੀ ਵੀਰ ਜੀ, ਦੁੱਧ 32 33 ਲੀਟਰ ਆਰਾਮ ਨਾਲ, 30 ਪਲੱਸ ਵਾਲੀ ਵੀਰ ਜੀ ਵੱਛੀ ਵੀ ਵੱਡੀ।
ਤਾਂ ਠੀਕ ਆ ਜੀ, ਸਿਰਾ ਵੈੜ ਆ ਜੀ, ਟੌਪ ਕਲਾਸ ਆ ਇਹ ਵੀ।
ਥਣ ਵੇਖੋ, ਕਾਲਾ ਥਣ ਲੱਗਾ, ਵੇਖੋ ਜੀ ਕਿੱਡੇ ਤੋਂ ਨੋਕ ਵਾਲਾ ਥਣ ਲੱਗਾ ਵੀਰੇ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਤੁਸੀਂ ਆਓਗੇ ਦੂਰੋਂ ਚੱਲ ਕੇ, ਤੁਸੀਂ ਆ ਵੈੜਾਂ ਨਹੀਂ ਛੱਡ ਕੇ ਜਾਂਦੇ, ਕਿਉਂਕਿ ਕੱਦ ਕਾਠ ਦੀ ਵੀ ਗੱਲ ਕਰੀਏ ਜਾਂ ਥਣ ਦੀ ਜਾਂ ਲੇਵੇ ਦੀ, ਐ ਟੌਪ ਕਲਾਸ ਆ, ਸਿਰਾ ਹੀ ਲੱਗਿਆ ਜੀ। ਬਾਕੀ ਵੀਰੇ ਸਿਫਤ ਵੀ ਉਹ ਪਸ਼ੂ ਦੀ ਹੁੰਦੀ ਆ, ਮੂੰਹੋਂ ਬੋਲਦੇ ਆ ਵੈੜਾਂ, ਥਣ ਲੇਵਾ।
ਵੀਰ ਜੀ ਇਹਦੀ ਤਾਂ ਹੌਲੀ ਕੀਤੀ ਵਾ, 6-7 ਕਿਲੋ ਚੋਈ ਜੇ।
ਹਾਂਜੀ, ਉਹ ਚੋਣੀ ਤਾਂ ਫਿਰ ਪੈਣੀ ਆ ਹਨਾ, ਵੱਡੇ ਲੇਵੇ ਦੀ ਮਾਲਕ ਆ।
ਹਾਂਜੀ ਜੀ, ਹੌਲੀ ਕੀਤੀ ਆ ਮੱਕੀ।
ਆਹ ਬੱਚਾ ਵੀਰੇ, ਉਹ ਬੱਚਾ ਵੀ ਕਾਫੀ ਪਲਿਆ ਦਿੱਤਾ, ਉਹਦੇ ਕਰਕੇ ਪਸ਼ੂ ਥੋੜਾ ਆ ਜਾਂਦਾ ਲੱਪੇ 'ਚ
ਅਜੇ ਤੇ ਵੇਖੋ ਜੀ, ਆਵੇ ਉੱਤੇ ਮਾਰੋ ਆਵੇ, ਅਜੇ ਪੁੜੇ ਵੀ ਨਹੀਂ ਚੁੱਕੇ
ਬੂਥੀ ਵੇਖੋ ਕਿੱਡੀ ਨਿੱਕੀ ਜਿਹੀ ਬੂਥੀ ਲੱਗੀ ਵੇਖੀ
ਪੁੜ।
ਹੈਗੇ ਵੀ ਪੁੜੇ ਚੁੱਕੇ ਹੋਣਗੇ।
ਬਿਲਕੁਲ, ਫੇਸ ਕੁਆਲਿਟੀ ਵੀ ਸੋਹਣੀ ਆ ਜੀ, ਐ ਪਾਨ ਦੇ ਪੱਤੇ ਪੁੱਤੇ ਵਗੇ ਆ, ਕੁਆਲਿਟੀ ਆ ਫੁੱਲ ਵੈੜ ਤੇ।
ਬੂਥੀ ਵੇਖੋ ਕਿੱਡੀ ਸੋਹਣੀ, ਜਾਤ ਕੱਦ ਚੰਗੀ। ਹਾਂਜੀ ਹਾਂਜੀ,
ਤਾਂ ਕਿੰਨਾ ਲੇਵਾ ਗਾਂ ਨੂੰ ਆ, ਉਹਨਾਂ ਪਛਾਣ ਨੂੰ ਆ ਜੀ, ਥੱਬੇ ਦੇ ਲੇਵੇ ਵਾਲੀ ਆ।
ਬਾਕੀ ਠੰਡੀ ਠੁੰਡੀ ਆ, ਜਿੱਦਾਂ ਵੀ ਮਰ ਉਹਨਾਂ ਹੀ ਪਛਾਣ ਨੂੰ ਵੀਰੇ।
ਚਵਾਈ ਦੀ ਬਹੁਤ ਸਾਫ
ਚਾਹ ਬਹੁਤ ਚੰਗੀ ਐ, ਰੂੰ ਵਾਂਗੂ ਪੋਲੀ ਆ।
ਚਵਾਈ ਇੱਕ ਨੰਬਰ ਨਿਕਲੇ। ਹਾਂਜੀ,
ਬਾਕੀ ਕੋਈ ਰੱਸੀ ਰੁੱਸੀ ਨਹੀਂ, ਇਦਾਂ ਹੀ ਬਹਿ ਕੇ ਚੋਣੀ।
ਅੱਛਾ, ਕੋਈ ਵੰਗੇ ਦੀ ਨਹੀਂ ਪਾਉਣ ਦੀ ਲੋੜ ਇਹਨੂੰ।
ਕੋਈ ਵੰਗਾ ਨਹੀਂ ਪਾਉਣਾ ਜਾਂ ਕਿੱਦਾਂ ਵੀ, ਕੱਖ ਨਹੀਂ, ਇਦਾਂ ਹੀ ਬਹਿ ਕੇ ਚੋ ਲੈਣੀ ਹੈ ਜੀ।
ਠੀਕ ਆ ਜੀ,
ਹਾਂਜੀ, ਵਾਹਵਾ 6-7 ਕਿਲੋ ਸੂਈ ਹੈ, ਹੌਲੀ ਕੀਤੀ।
ਹੌਲੀ ਕੀਤੀ ਵਾ ਕਾਫੀ।
ਹਾਂਜੀ ਹਾਂਜੀ ਹਾਂਜੀ।
ਤਾਂ ਇਹਦਾ ਮੁੱਲ ਵੀਰ ਜੀ?
ਇਹਦਾ ਵੀ ਜੀ ਮੁੱਲ ਦੇ ਦਾਂਗੇ ਵੀਰੇ ਵੀ 1.15 ਦੀ ਦੇ ਦਾਂਗੇ।
1.15 ਦੀ।
ਹਾਂਜੀ, ਮੁੱਲ ਜੇ ਕਰਾਉਣ ਨੂੰ ਤੇ ਭਾਵੇਂ 1.40 ਕਰਾ ਲੇ, ਕੋਈ 35 ਕਰਾ ਲੇ, 30 ਕਰਾ ਲੇ ਜਾਂ ਕਿੱਦਾਂ ਵੀ, ਅਸੀਂ ਤਾਂ ਹਾਂ ਨਾ ਹੀ ਕਰਦੇ ਨੇ, ਤੁਹਾਨੂੰ ਵੀ ਪਤਾ ਵੀ ਅੱਗੇ ਹਾਂ ਨਾ ਹੀ ਕਰੀਦੀ।
ਬਿਲਕੁਲ ਨਹੀਂ, ਜਾਇਜ਼ ਹੁੰਦਾ ਬਿਲਕੁਲ।
ਹਾਂਜੀ ਹਾਂਜੀ।
ਹੁਣ ਹਾਂ ਨਾ 1.15 ਦੀ ਹੋ ਜੂ,
ਵੀਰੇ 1.8 ਦੀ ਦੇ ਦਾਂਗੇ, ਵਿੱਚ ਜਿਹੜਾ ਮਾਨਤਾ ਨਹੀਂ ਜਿਹੜਾ ਕਰਦੀ ਹੈ।
1.8 ਦੀ। ਅੱਛਾ, ਮਾਨਤਾਨ ਹੋ ਜੂ।
ਹਾਂਜੀ ਹਾਂਜੀ,
ਵੀਰੇ, ਇੱਕ ਪੰਜ ਦੀ ਹੋ ਜੂਗੀ ਜੇ ਲਾਸਟ।
1.5 ਦੀ ਜੀ,
ਹਾਂਜੀ,
ਲਾਸਟ ਜੇ ਬਾਕੀ।
1.5 ਦੀ।
ਹਾਂਜੀ ਹਾਂਜੀ,
ਕਿਆ ਬਾਤ ਆ। ਵੇਖੋ ਵੀਰੋ, 1.5 ਦੀ ਹੋ ਜੂ, ਵੱਡੀ ਵੈੜ
ਐਡੀਆਂ ਐਡੀਆਂ
ਬਾਕੀ ਵੱਡੀ ਵੱਛੀ
ਆ, ਥੱਬੇ ਦੇ ਲੇਵੇ ਵਾਲੀ ਆ, ਨਹੀਂ ਮਿਲਦਾ
ਤਗੜੀਆਂ ਵਹਿੜਾਂ ਕਿੱਥੋਂ ਲੱਭਦੀਆਂ ਵੇਖੋ ਤੁਸੀਂ ਕਿਤੇ।
30-32 ਲੀਟਰ ਦੁੱਧ ਵਾਲੀ ਵੀਰ ਜੀ, 30 ਪਲੱਸ ਵਾਲੀ ਵੱਛੀ।
ਵੀਰੇ, ਚੰਗਾ ਪਸ਼ੂ ਬਹੁਤ ਘੱਟ ਮਿਲਦਾ ਵੀਰੇ।
ਅੱਛਾ,
ਬਿਲਕੁਲ ਸੋਹਣੀ ਵੈੜ ਆ। ਠੀਕ ਆ ਜੀ।
ਸੀਲ ਆ, ਟੌਪ ਕਲਾਸ ਵੈੜ ਆ ਵੀਰਿਓ।
ਬਾਕੀ ਕੋਈ ਰੱਸੀ ਨਹੀਂ ਪਾਉਣੀ ਚੋਣ ਲੱਗਾ ਆ ਵੀਰੇ।
ਅੱਛਾ
ਹੁਣੇ ਸੂਈ ਆ ਜੇ, ਅੱਧਾ ਪੌਣਾ ਘੰਟਾ ਹੋ ਚੱਲੇ ਸੂਈ ਨੂੰ ਵੀਰੇ।
ਅੱਛਾ ਜੀ, ਵੰਗੇ ਦੀ ਨਹੀਂ ਲੋੜ ਇਹਨਾਂ ਨੂੰ ਪਾਉਂਦੀ ਹਨਾ ਜੀ।
ਆਓ
ਨਾ ਨਾ,
ਟੌਪ ਕਲਾਸ ਨੇ, ਬਰੀਡ ਨੇ, ਵੰਗਾ ਇਹਨਾਂ ਨੂੰ ਕਿਉਂ ਪਾਉਣਾ ਹਨਾ ਜੀ।
ਵੱਛੀ ਵੱਛੀ ਕੱਟੀ ਜੀ।
ਤਾਂ ਸੀਲ ਵੈ।
ਆ ਵੀਰੇ ਵੱਛੀ ਕੱਟੀ ਇਹਨੇ ਬਹੁਤ ਟੌਪ ਦੀ ਵੱਛੀ।
ਇਹ ਹੁਣੇ ਸੂਈ ਆ ਜੀ,
ਇਹ ਹੁਣੇ ਸੂਈ, ਅੱਧਾ ਪੌਣਾ ਘੰਟਾ ਅਜੇ ਜੇਰ ਪਾਉਣੀ ਜੇ।
ਇਹ ਜੇਰ ਜੂਰ ਪਾਉਣੀ ਇਹਨੇ।
ਵੱਛੀ ਪਾ ਲਈ ਆ, ਚੰਗੇ ਸੀਮਨ ਦਾ ਬੱਚਾ ਪਾ ਲਿਆ ਇਹਨੇ।
ਵੱਛੀ ਬਹੁਤ ਟੌਪ ਦੀ ਪਾਈ ਜੀ। ਹਾਂਜੀ ਹਾਂਜੀ।
ਤਾਂ ਵੇਖੋ ਵੀਰੋ ਵੈੜ ਐ ਸਿਰਾ ਹੀ ਲੱਗਿਆ ਜੀ। ਲੇਵਾ ਚੈੱਕ ਕਰੋ, ਕੀ ਕਹਿਣੇ ਲੇਵੇ ਦੇ, ਕਿਆ ਬਾਤ ਹੈ। ਤਾਂ ਵੀਰਿਓ ਬੇਸ਼ੱਕ ਕੈਮਰੇ 'ਚ ਲੇਵਾ ਛੋਟਾ ਲੱਗਦਾ ਹੋਵੇ, ਤੁਸੀਂ ਇੱਥੇ ਚੱਲ ਕੇ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ। ਐ ਥੱਬੇ ਦਾ ਲੇਵਾ ਲਾਇਆ ਥੱਲਿਓਂ। ਸਿਰਾ ਵੈੜ ਆ ਜੀ, ਇਹ ਵੀ ਦੁੱਧ ਵਾਲੀ ਆ, ਜਰਸੀ ਕ੍ਰੋਸ ਆ ਜੀ।
ਜਰਸੀ ਐਚ ਐਫ ਕ੍ਰਾਸ ਆ ਗਈ ਜੀ।
ਤੇ ਵੇਖੋ ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਪੰਜਾਬ ਵਾਲੀ ਜਰਸੀ 'ਚ ਕ੍ਰੋਸ, ਤਾਂ ਫੈਟ ਫੂਡ ਵੀ ਚੰਗੀ, ਤਾਂ ਦੁੱਧ ਵੀ ਸੋਹਣਾ ਦਊ।
ਦੁੱਧ ਵੀ ਚੰਗਾ ਪਾਊ, ਸੈਂਪਲ ਵੀ
ਦੁੱਧ ਵੀ ਵੀਰੇ,
ਤੇ ਥਣ ਵੀ ਵੀਰੇ ਇਹੋ ਜਿਹਾ ਲੱਗਾ ਕਿ ਐ ਫੱਟੀ ਦਾ ਕੇ ਬਹਿ ਕੇ ਚੋਵੇ ਵੀਰਾ ਕੋਈ ਵੀ ਤਸੱਲੀ ਨਾ।
ਚੰਗਾ ਆਊਗਾ।
ਦੁੱਧ ਵੀ 27 28 ਲੀਟਰ ਆਰਾਮ ਨਾਲ ਤੀਆਂ ਦੇ ਘੇਰੇ ਪੈਣ ਵਾਲੀ ਜੀ।
ਸਿਰਾ ਵੈੜ ਆ ਜੀ ਇਹ ਵੀ।
ਹਾਂਜੀ,
ਇਹਦੀ ਚਵਾਈ ਐ ਇੱਕ ਨੰਬਰ ਨਿਕਲੀ।
ਇੱਕ ਨੰਬਰ ਜੀ। ਹੁਣੇ ਭਾਵੇਂ ਇਦਾਂ ਭਾਵੇਂ ਦੋ ਬੰਨੀ ਬਹਿ ਜਾਓ, ਜਿੱਦਾਂ ਮਰਜ਼ੀ ਇਹਦੇ ਥੱਲੇ ਵੀ, ਕੋਈ ਇਹ ਨਹੀਂ ਵੀ ਜਿੱਦਾਂ ਕਿੱਦਾਂ ਹੋਵੇ ਇਦਾਂ।
ਅੱਛਾ ਜੀ, ਠੀਕ ਆ ਜੀ। ਪ੍ਰੋਪਰ ਜੀ ਇਹ ਤਾਂ ਹਜੇ ਪਾਊਗੀ 2 ਘੰਟੇ ਹਟ ਗਈ ਹਨਾ ਜੀ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਬਹਿ ਜਾਓ ਇਹਦੇ ਥੱਲੇ।
ਘੰਟਾ ਡੇਢ ਘੰਟਾ ਲਾ ਜਾਣਾ ਹਜੇ।
ਇਹਦੇ ਥੱਲੇ ਵੀ ਇਦਾਂ ਬਹਿ ਕੇ ਜੋ ਕੋਈ ਚੱਕਰ ਨਹੀਂ ਹੈਗਾ।
ਆ ਜੀ, ਇਹ ਤਾਂ ਹਟ ਕੇ ਪਾਊ ਅਜੇ। ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਇਹਦਾ ਮੁੱਲ ਵੀਰ ਜੀ ਕੀ ਕਰ ਦੇਣਾ ਆਪਾਂ?
ਮੁੱਲ ਵੀ ਜੀ ਇਹਦਾ ਵੀ ਹਾਂ ਨਾ ਹੀ ਆ, ਮੁੱਲ ਕਰਾਉਣ ਨੂੰ ਤੇ ਭਾਵੇਂ 85 ਕਰਾ ਲਓ, 90 ਕਰਾ ਲਓ।
ਹਾਂਜੀ, ਕਿੰਨੇ ਦੀ ਵੀਰੇ ਹੋ ਜਾਊ
ਹਾਂਜੀ ਹਾਂਜੀ। 80,000 ਦੀ ਦੇ ਦਈਏ ਵੀਰੇ।
ਇਹ? 80 ਦੀ ਹੁਣ ਉਹ ਚ ਮਾਨਤਨ ਹੋ ਜਿਓ
ਹਾਂਜੀ, 75,000 ਦੀ ਦੇ ਦਿਆਂਗੇ ਵੀਰੇ।
75 ਦੀ।
ਹਾਂਜੀ ਹਾਂਜੀ, 75 ਦਾ।
ਠੀਕ ਆ,
ਬਾਕੀ ਦੁੱਧ 27 28 29 ਦੇ ਘੇਰੇ ਆਰਾਮ ਨਾਲ ਪਾ ਦੋ ਵੀਰੇ।
ਨਹੀਂ ਬਿਲਕੁਲ ਜੇ ਜਾਇਜ਼ ਮਿਲੀ ਤਾਂ ਜਾਇਜ਼ ਹੀ।
ਥਣ ਥਣ ਵੇਖੋ ਕਿਦਾਂ ਜੇ ਲੱਗਾ ਐ ਟੌਪ ਗਾਸ ਰੁਕ ਰੁਕ ਦਾ
ਟੌਪ ਕਲਾਸ ਆ। 2000 ਛੱਡ ਦਈਏ ਵੀਰੇ 73 ਦੀ ਹਨਾ।
73 ਦੀ ਦੇ ਦਿਆਂਗੇ ਵੀਰੇ,
ਹਾਂਜੀ, 72 ਦੀ।
72 ਦੀ ਕਰ ਦੋ।
72 ਦੀ ਦੇ ਦਿਆਂਗੇ ਚਲੋ।
ਤਾਂ ਵੇਖੋ ਵੀਰੇ ਕੋਈ 85 80 ਵਾਲਾ ਮੁੱਲ ਨਹੀਂ ਜੋ 72,000 ਦੀ।
ਵੱਛੀ ਵੇਖੋ ਤੇ ਮਗਰ ਵੀਰੇ, ਵੱਛੀ ਵੇਖੋ ਕਿੱਡੇ ਟੌਪ ਦੀ।
ਵੱਛੀ ਵੇਖੋ ਕਿੱਡੀ ਟੌਪ।
ਕੁਛ ਚੰਗੇ ਸੀਮਨ ਦੀ ਪਾ ਲਈ ਆ।
ਅਜੇ ਅੱਧਾ ਪੌਣਾ ਘੰਟਾ ਹੀ ਹੋ ਚੱਲਿਆ ਸੂਈ ਨੂੰ।
ਠੀਕ ਆ ਜੀ, ਸਿਰਾ ਵੈੜ ਆ ਜੀ ਇਹ ਵੀ।
ਸਹੀ ਨੂੰ ਪੈਰ ਵੀ ਕੱਚੇ ਉਹਦੇ।
ਅਜੇ ਖੁਰੀਆਂ ਵੇਖੋ, ਪੈਰ ਵੀ ਕੱਚੇ ਜੇ।
ਹਾਂ ਠੀਕ ਆ ਜੀ।
ਆ ਵੀਰੇ ਪਰਸੋਂ ਸੂਈ ਸੀ।
ਇਹ ਪਰਸੋਂ ਸੂਈ ਹੈ ਜੀ।
ਬਾਕੀ ਠੰਡੀ ਠੁੰਡੀ ਹੈ, ਸੀਲ ਸਲਾਗ, ਕੋਈ ਰੱਸੀ ਨਹੀਂ ਪਾਉਣੀ ਇਹਨੂੰ ਵੀ, ਉਦਾਂ ਚੋ ਲੈਣੀ ਆ।
ਅੱਛਾ, ਸੀਲ ਬਹੁਤ ਆ।
ਆ ਬੱਚਾ ਜੇ ਦਾ
ਅੱਛਾ ਜੀ,
ਦੂਜਾ ਸੂਆ।
ਦੂਜਾ ਸੂਆ ਜੇ, ਆ ਬੱਚਾ ਆ ਗਿਆ ਜੀ ਇਹਦਾ, ਆ ਬੱਚਾ ਆ ਗਿਆ।
ਕਿਹੜਾ ਗਿਆ? ਅੱਛਾ, ਬੱਚਾ ਆ ਗਿਆ ਇਹਦਾ। ਠੀਕ ਹੈ, ਸੋਹਣੀ ਵੈੜ ਆ ਇਹ ਵੀ।
ਅਜੇ ਵੇਖੋ ਜੀ, ਆ ਵੇਖੋ ਮੈਲੇ ਮੂਲੇ ਤੇ ਵੀ ਉਦਾਂ ਜੇ, ਤਾਜ਼ੀਆਂ ਸੂਈਆਂ ਜੇ ਪਰਸੋਂ।
ਵੇਖੋ ਵੀਰ, ਐ ਪੰਡਾ ਪੁੰਡਾ ਇਹਨੇ ਵੀ ਪਾਈਆਂ ਵਾ, ਇਹ ਵੀ ਬਹੁਤ ਚੰਗੀ ਵੈੜ ਆ ਜੀ।
ਬਾਕੀ ਦੁੱਧ ਵੀਰੇ 27 28 ਲੀਟਰ ਪਾ ਦਿਓ, ਇਸ ਟਾਈਮ 17 18 ਲੀਟਰ ਬੋਲਾ ਹੀ ਹੋਊ ਇਹਦੇ ਕੋਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਬੜੀ ਬੜੀ ਚੰਗੀ ਵੈੜ ਨਿਕਲੀ ਆ ਇਲਾਕੇ ਦੁੱਧ ਵਾਲੀ। ਐ ਸਿਰਾ ਵੈੜਾ ਵੀਰਿਓ,
ਬਾਕੀ ਪਲੀ ਜੁੜੀ ਥਣ ਵੇਖੋ ਕਿੱਡਾ ਸੋਹਣਾ ਲੱਗਾ ਜੀ।
ਐ ਸਿੱਧੀ ਸਾਦੀ ਆ ਜਮਾਂ, ਉੱਪਰੋਂ ਵੀ ਸੋਹਣੀ ਵੈੜ ਆ, ਬਹੁਤ ਜ਼ਿਆਦਾ ਚੰਗੀ ਵੈੜ ਇਹ ਵੀ।
ਤਾਜ਼ੀਆਂ ਸੂਈਆਂ ਕਰਕੇ ਤਾਂ ਕਰਕੇ ਵੀਰੇ ਨਵਾਈਆਂ ਨਵੀਆਂ ਨਹੀਂ ਵੀ ਸਾਫ ਹੀ ਨਹੀਂ ਕੀਤੀਆਂ ਵੀਰੇ।
ਹਾਂਜੀ, ਆਹੋ ਫਿਰ ਥੋੜਾ ਪਸ਼ੂ ਮੌਸਮ ਠੰਡਾ ਨਾ।
ਹਾਂਜੀ ਹਾਂਜੀ।
ਠੀਕ ਹੈ।
ਤਾਂ ਵੀਰ ਜੀ, ਇਹਦਾ ਮੁੱਲ ਆਪਾਂ ਕੀ ਕਰ ਲੈਣਾ ਵੈੜ ਦਾ?
ਵੀਰ ਜੀ, 95,000 ਕਰ ਲਈਏ।
95?
ਹਾਂਜੀ।
ਉਹਦਾ ਗੁੱਸਾ ਖਾ ਗਿਆ ਨਾ ਵੀ ਫਿਰ।
ਨਹੀਂ, ਗੁੱਸਾ ਤਾਂ ਨਹੀਂ, ਅਸੀਂ ਤੇ ਹਾਂ ਨਾ ਹੀ ਕਰਦੇ ਆ। ਬਾਕੀ ਮੁੱਲ ਕਰਾਉਣ ਨੂੰ ਕੋਈ ਲੱਖ ਵੀ ਕਰਾ ਲੇ, 95 ਕਰਾ ਲੇ।
ਜੈ ਜੀ। ਬਿਲਕੁਲ।
90 ਦੀ ਵੀਰ ਦੇ ਦਾਂਗੇ।
ਦੁੱਧ ਵਾਲੀਆਂ ਨਾੜਾਂ ਨੂੜਾਂ ਵੇਖੋ ਕਿਦਾਂ ਲੱਗੀਆਂ ਇਹਨੂੰ।
90 ਦੀ।
90 ਤੋਂ ਵੀ ਮਾਣ ਤਾਨ ਵੀਰੇ ਕਰ ਦਾਂਗੇ।
ਕਿੰਨੇ ਦੀ ਵੀਰੇ? ਹਾਂ ਨਾ।
95, 85,000 ਦੀ ਵੀਰੇ ਦੇ ਦਾਂਗੇ।
85 ਦੀ?
ਹਾਂਜੀ।
ਹੋਰ ਦੋ ਛੱਡ ਦੋ, 83 ਦੀ।
82 ਪੂਰੇ ਦੀ ਵੀਰੇ, ਹਨਾ?
82 ਦੀ ਦੇ ਦਾਂਗੇ ਵੀਰੇ।
ਤਾਂ ਵੇਖੋ ਵੀਰੇ, ਬਾਕੀ ਵੈੜ 'ਚ ਕੋਈ ਸ਼ੱਕ ਨਹੀਂ, ਤੁਸੀਂ ਦੂਰੋਂ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਂਦੇ ਵੈੜਾਂ ਨੂੰ।
ਬਾਕੀ ਠੰਡੀ ਠੰਡੀ ਆ, ਜਿੱਦਾਂ ਮਰਜ਼ੀ ਬਹਿ ਕੇ ਜੋ। ਨਾੜਾਂ ਵੇਖੋ ਵੀਰੇ, ਪਾਈਪਲਾਈਨ ਗਈ ਜੇ।
ਦੁੱਧ ਵਾਲੀ ਆ ਜੀ, ਚੰਗੇ ਰਿਕਾਰਡ ਵਾਲੀ ਆ।
ਹਾਂਜੀ ਹਾਂਜੀ।
ਐ ਵੱਡੀ ਵੈੜਾ ਫਿਰ ਚਾਰੂ ਚੂਰੂ ਬਹੁਤ ਆ,
ਸਿੱਧੀ ਪਾਈਪ ਲਾਈਨ ਕੀਤੀ।
ਹਾਂਜੀ ਹਾਂਜੀ।
ਤੇ ਚਾਰੂ ਪੁੱਛ ਵੀ ਦੁੱਧ ਭਰਦਾ ਜੀ।
ਬਾਕੀ ਤਾਜੀ ਸੂਈ ਹੈ ਜੇ, ਉਹ ਬੱਚਾ ਵੇਖੋ।
ਹਾਂਜੀ, ਆਹ ਬੱਚਾ ਸੀ ਨਾ?
ਹਾਂਜੀ ਹਾਂਜੀ।
ਹਾਂਜੀ, ਆ ਗਈ ਅੱਗੇ।
ਇਹ ਵੀਰੇ ਕੱਲ ਸੂਈ ਵੀਰੇ।
ਕੱਲ ਸੂਈ ਆ ਜੀ। ਠੀਕ ਆ ਜੀ। ਇਹਦਾ ਵੀ ਥਣ ਗੁਲਾਬੀ ਤੇ ਲੇਵੇ ਖੁੱਲੇ ਦੀ ਮਾਲਕ।
ਇਹਦਾ ਮਾਂ ਬੱਚਾ ਆ ਗਿਆ ਵੀਰੇ ਆਟ।
ਕਿਹੜਾ ਵੱਛਾ ਵੀ?
ਬੱਚੇ ਬੜੇ ਬੜੇ ਤਗੜੇ ਦੇ ਤੇ
ਇਹ ਵੀ ਬੱਚਾ ਜੀ।
ਆ ਵੱਛੇ ਚੰਗੇ ਨੇ, ਵੱਛੇ ਪਲੇ ਕਾਫੀ ਨੇ।
ਇਹਨਾਂ ਦੇ ਯਾਰ ਅਗਲੇ ਮਰਨਾ।
ਤੇ ਵੇਖੋ ਵੀਰੇ, ਕੱਲ ਦੀ ਸੂਈ ਆ। ਇਹਦੇ ਥੱਲੇ ਬੋਲਾ ਵੀ ਕਿੱਦਾਂ, ਕਿੰਨਾ ਕਿ ਸਟਾਰਟਿੰਗ ਚੁੱਕਿਆ ਇਹਨੇ?
ਵੀਰ ਜੀ, ਇਹਦੇ ਕੋਲ ਵੀ 18 19 ਦੇ ਘੇਰੇ ਬੋਲਾ ਹੋਏਗਾ।
ਠੀਕ ਆ ਜੀ।
ਥਣ ਵੇਖੋ ਵੀਰੇ ਕਿਹੜਾ ਲੱਗਾ ਇਹਨੂੰ, ਨੁੱਕਰੋ ਨੁੱਕਰੀ ਵੀ।
ਥਣ ਗੁਲਾਬੀ ਆ ਤੇ ਖੁੱਲੇ ਲੇਵੇ ਦੀ ਮਾਲਕ ਆ, ਵੱਡੀ ਵੈੜ ਆ ਵੀ।
ਹਾਂਜੀ। ਦੁੱਧ 27 28 ਲੀਟਰ ਪਾ ਦੇਗੀ ਆਰਾਮ ਨਾਲ ਵੀਰੇ।
27 28 ਕਿਲੋ। ਠੀਕ ਆ ਜੀ। ਪਲੀ ਜੁੜੀ ਆ, ਐ ਰਾਜੀ ਬਾਜੀ ਆ, ਕੱਦ ਕਾਠ ਆ ਵੀਰਿਓ, ਤੇ ਥਣ ਲੇਵਾ ਵੀ ਸੋਹਣਾ ਲੱਗਿਆ। ਐ ਟੌਪ ਕਲਾਸ ਵੈੜ ਆ ਇਹ ਵੀ,
ਚੋਣ ਵੀਰ ਜੀ ਮੋਗਾ ਲੱਗੀ ਹੈ।
ਚੋਣ ਬਹੁਤ ਟੌਪ ਦੀ ਹੈ ਜੀ।
ਸਿਰਾ ਵੈੜ ਆ।
ਚੋਣ ਮੋਗਾ ਜੇ, ਜਿੱਦਾਂ ਇਹ ਸਮਰਸੀਬਲ ਇੱਕ ਦੀ ਮੋਟਰ ਹੋਵੇ ਜੀ।
ਠੀਕ ਆ ਜੀ।
ਹੈ ਠੰਡੀ ਆ, ਕੋਈ ਰੱਸੀ ਨਹੀਂ ਪਾਉਣੀ ਜੀ, ਏਦਾਂ ਹੀ।
ਬਹੁਤ ਚੰਗੀ ਵੈੜ ਆ।
ਏਦਾਂ ਹੀ ਚੋ ਲੈਣੀ ਬਹਿ ਕੇ ਜੀ।
ਬਿਲਕੁਲ।
ਕੋਈ ਰੱਸੀ ਨਹੀਂ, ਭਾਵੇਂ ਦੋ ਮੰਨੀ ਬਹਿ ਕੇ ਚੋ ਇਹਨਾਂ ਨੂੰ।
ਨਸਲ ਆ ਜੀ, ਵੱਡੀਆਂ ਵੈੜਾਂ ਨੇ, ਇਹਨਾਂ ਨੂੰ ਪਰਵਾਹ ਹੀ ਨਹੀਂ।
ਹਾਂਜੀ, ਜਿੱਦਾਂ ਮਰਜ਼ੀ ਚੋਵੇ।
ਮਸ਼ੀਨੀ ਚਵਾਈ ਵੀ ਭਾਵੇਂ ਕੋਈ ਕਰੇ, ਭਾਵੇਂ ਹੱਥ ਨਾਲ ਚਵਾਈ ਕਰੇ, ਇਹਨਾਂ ਨੂੰ ਪਰਵਾਹ ਹੀ ਨਹੀਂ ਕੋਈ।
ਹਾਂਜੀ ਹਾਂਜੀ।
ਤਾਂ ਦੁੱਧ ਵੀ ਇਹਨਾਂ ਵੈੜਾਂ ਹੀ ਭਰਨਾ ਹੁੰਦਾ।
ਮਸ਼ੀਨ ਦੀ ਚੁਆਈ ਦੀ ਲੋੜ ਹੀ ਨਹੀਂ ਹੈਗੀ ਜੀ, ਏਡੀ ਪੋਲੀ ਆ ਰੂ ਵਰਗੀ।
ਠੀਕ ਆ ਜੀ, ਠੀਕ ਆ ਜੀ।
ਚੋਣ ਬਹੁਤ ਲੱਗੀ ਹੈ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਜੀ।
ਆ ਕਈ ਵੀਰਾਂ ਨੇ ਭਾਵੇਂ ਫਾਰਮ 'ਚ ਵੀ ਖੜਨੀ ਹੋਵੇ, ਵੱਡੀਆਂ ਵੈੜਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ।
ਹਾਂਜੀ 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 ਵੀਰੇ।
ਤਾਂ ਇਹਦਾ ਮੁੱਲ ਜੀ?
ਇਹ ਵੀਰ 90 ਦੀ ਦੇ ਦਾਂਗੇ ਵੀ।
ਇਹ 90 ਦੀ ਹੋ ਜੂ।
ਹਾਂਜੀ, 3000 ਮਾਨ ਕਰ ਦਾਂਗੇ ਵੀਰੇ ਹੋਰ।
ਠੀਕ, 3000 ਹੋ ਜੂ ਮਾਨ।
ਦੋ ਹੋਰ ਛੱਡ ਦੋ, 85,000 ਦੀ।
ਅੱਛਾ ਜੀ, ਇਹ 80 ਦੀ, 85 ਦੀ, ਆਪਣਾ 83,000 ਦੀ ਯਾਰ ਜਾਣ ਹਨਾ ਜੀ?
ਨਹੀਂ, 85 ਦੀ। ਹਾਂਜੀ। 82 ਦੀ ਦੇ ਦਾਂਗੇ ਵੀਰੇ, 1000 ਹੋਰ ਛੱਡ ਦਾਂਗੇ।
82,000 ਦੀ।
ਆਹ ਪਹਿਲਣ
ਹਾਂਜੀ ਹਾਂਜੀ।
ਠੀਕ ਆ।
ਆ ਗਈ।
ਉਹ ਵੈੜ ਨੇ ਵੀ ਪ੍ਰੋਪਰ ਜੇਰ ਪਾਉਣ ਦੀ ਆ, ਹਨਾ?
ਉਹ ਵੀ ਪ੍ਰੋਪਰ ਪਾ ਦਿੱਤੀ ਵੀ।
ਹਾਂ ਬਿਲਕੁਲ, ਹਾਂ ਉਹ ਵੀ ਜੇਰ ਪ੍ਰੋਪਰ ਆ।
ਹਾਂਜੀ ਹਾਂਜੀ। ਤਾਜੀ ਸੂਈ। ਹਾਂਜੀ।
ਠੀਕ ਆ ਜੀ। ਹਾਂਜੀ, ਤਾਂ ਇਹ ਵੀ ਸੂਈ ਆ ਜੀ?
ਇਹ ਪਹਿਲਣ ਸੂਈ ਜੀ।
ਇਹ ਪਹਿਲਣ ਆ ਗਈ।
ਇਹ ਪਹਿਲਣ ਆ?
ਇਹਦਾ ਆ ਬੱਚਾ ਜੀ ਆ ਗਿਆ। ਅੱਜ ਇਹਨੂੰ 4-5 ਦਿਨ ਹੋ ਗਏ ਜੀ ਸੂਈ ਨੂੰ।
ਇਹ ਵੀ ਵੱਛਾ ਹੀ ਆ ਗਿਆ।
ਇਹ ਵੀ ਬੱਚਾ ਹੀ ਆ ਗਿਆ ਜੀ।
ਠੀਕ ਹੈ, ਪਹਿਲਾ ਸੂਆ ਸੂਈ ਵੈੜ ਵੀਰਿਓ, ਚੈੱਕ ਕਰੋ ਲੇਵੇ ਦੀ ਕੁਆਲਿਟੀ, ਐ ਖੁੱਲੇ ਲੇਵੇ ਵਾਲੀ ਆ।
ਅਜੇ ਵੇਖੋ ਜੀ, ਮੈਲਾ ਪੂਛਣਾ ਵੀ ਉਦਾਂ ਲੱਗਾ, ਤਾਜੀ ਸੂਈਆਂ ਜੀ।
ਠੀਕ ਹੈ, ਚੰਗੀਆਂ ਸ਼ਕੀਨ ਵੈੜਾਂ ਲਿਆਉਂਦੇ ਕੱਢ ਕੱਢ ਕੇ, ਐ ਸਿਰਾ ਵੈੜਾਂ, ਟੌਪ ਕਲਾਸ ਵੈੜਾਂ ਲਿਆਉਂਦੇ।
ਲਿਆਓ ਜੀ।
ਦੁੱਧ 13-14 ਕਿਲੋ ਹੋਣਾ ਇਹਦੇ ਥੱਲੇ ਹੁਣ।
ਠੀਕ ਆ ਜੀ। ਥਣ ਵੀ ਚੰਗਾ ਤੇ ਲੇਵਾ ਵੀ ਸੋਹਣਾ ਲੱਗਿਆ ਜੀ।
ਦੁੱਧ ਅਜੇ ਮੈਲਾ ਮੂਲਾ ਡਈ ਮਾਰਨ, ਦੁੱਧ ਅਜੇ ਹੋਰ ਵੱਧ ਜਾਣੀ ਥੱਲੋਂ।
ਠੀਕ ਹੈ।
ਕਰਦੇ ਪਰਾਂ।
ਹਾਂਜੀ।
ਆ ਜੇਰ ਵੀ ਪਾਤੀ।
ਵੇਖੋ ਵੀਰ ਜੀ, ਆ ਜੇਰ ਵੀ ਪਾਤੀ, ਵੇਖੋ ਵੀਰੇ।
ਆਹ ਇਹਨੇ ਪ੍ਰੋਪਰ ਜੇਰ ਪਾ ਲਈ ਆ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਖੁੱਲੇ ਲੇਵੇ ਵਾਲੀ ਆ ਵੈੜ ਵੀ। ਥਣ ਥੁਣ ਬਹੁਤ ਚੰਗਾ ਲੱਗਿਆ। ਤਾਂ ਨਵਾਂ ਪਸ਼ੂ ਆ ਵੀਰਿਓ, ਪਹਿਲਾ ਸੂਆ। ਠੀਕ ਹੈ ਜੀ, ਸਿਰਾ ਵੈੜ ਆ ਜੀ ਇਹ ਵੀ। ਬਹੁਤ ਸ਼ਾਨਦਾਰ ਵੈੜ ਆ। ਇਹਦਾ ਮੁੱਲ ਵੀਰ ਜੀ ਕੀ ਕਰ ਲੈਣਾ ਆਪਾਂ?
ਮੁੱਲ ਜਾਇਜ਼ ਜਾਇਜ਼ ਹੀ ਇਹਦਾ।
ਵੀਰ, ਮੁੱਲ ਜਾਇਜ਼ ਹੀ ਜੇ, ਮੁੱਲ ਨਿੱਕੇ ਨਿੱਕੇ ਜੇ ਵੀਰ ਜੀ।
ਹਾਂਜੀ, ਉੜਦੀਆਂ ਵਾਲੇ ਜੀ।
ਮੁੱਲ 65 ਕਰ ਲਈਏ ਤਾਂ
ਹਾਂਜੀ, ਕਰ ਲਿਓ ਜੀ, ਸੋਹਣੀ ਵੈੜ ਆ।
62,000 ਦੀ ਵੀਰੇ ਦੇ ਦਾਂਗੇ।
62 ਦੀ?
ਹਾਂਜੀ।
ਠੀਕ।
60 ਦੀ ਦੇ ਦਾਂਗੇ।
60 ਦੀ?
ਬਾਕੀ ਤੁਸੀਂ ਵੇਖ ਲਓ ਜੇ ਕਸਰ ਹੈਗੀ।
ਨਹੀਂ, ਮੈਂ ਤਾਂ ਆਖਿਆ 75 70 ਵੀ ਭਾਵੇਂ ਕਰ ਲਓ ਵੀਰ, ਕਿਉਂ ਵੀ ਗਾੜੀ ਵੈੜ ਆ, ਐ ਪਿੱਛੇ ਨੂੰ ਫੁੱਟ ਫਟ ਆਈ ਆ।
ਨਹੀਂ, ਮੁੱਲ ਜਾਇਜ਼ ਜੇ, ਦੋ ਘੱਟ 60 ਦੀ ਵੀਰ ਦੇ ਦਾਂਗੇ, ਦੋ ਘੱਟ 60 ਦੀ ਦੇ ਦਾਂਗੇ, ਦੋ ਘੱਟ 60 ਦੀ ਜੇ।
2 ਘੱਟ 60 ਦੀ, ਕਿਆ ਬਾਤ ਆ, ਸਿਰਾ ਲੱਗਾ ਜੀ, ਟੌਪ ਕਲਾਸ।
ਹਾਂ ਨਾ ਹੀ ਜੇ ਵੀਰੇ।
2 ਘੱਟ 60 ਦੀ, 58,000 ਦੀ।
ਹਾਂਜੀ ਹਾਂਜੀ। 58,000 ਦੀ ਵੀਰੇ।
ਠੀਕ ਆ ਜੀ।
ਬਾਕੀ ਦੁੱਧ ਇਹਦੇ ਕੋਲ ਹੋਊਗਾ ਇਸ ਟਾਈਮ ਇਹਨੂੰ 4-5 ਦਿਨ ਸੂਈ ਨੂੰ ਹੋ ਗਏ, ਦੁੱਧ 13 ਲੀਟਰ ਹੋਊਗਾ, 13 13.5 ਲੀਟਰ ਦੇ ਗੇੜੇ।
13 ਲੀਟਰ। ਠੀਕ ਹੈ ਜੀ, ਠੀਕ ਹੈ ਜੀ, ਟੌਪ ਕਲਾਸ।
ਹਾਂਜੀ ਹਾਂਜੀ। ਆ ਵੀਰੇ ਰਾਤੀ ਸੂਈ ਤੇ ਇਹ ਹੇਰਵੇ ਨਾ ਵੀਰੇ ਸੂਪੀ, ਜਿੱਦਾਂ ਆਈਆਂ ਹੇਰਵੇ ਨਾ, ਇਹਦੀ ਆ ਵੱਛੀ ਹੈ ਮਗਰ, ਤਾਜੀ ਸੂਈ ਹੈ ਜੀ ਦੂਰ ਤੇ
ਹਾਂਜੀ। ਅੱਛਾ ਜੀ, ਆ ਵੱਛੀ ਆ ਜੀ,
ਹਾਂ,
ਹਾਂਜੀ, ਪ੍ਰੋਪਰ ਪਾਦੀ ਚੇਪੇ ਤੇ ਸੂਪੀ ਹੈ।
ਆ ਪਹਿਲਾਂ ਸੂਪੀ ਹਿਲਾ ਰਿਆ ਨਾ।
ਹਾਂਜੀ, ਹਿਲਾ ਰਿਆ ਨਾ ਪਹਿਲਾਂ ਹੀ ਸੂਪੀ, ਚੇਪੇ ਤੇ ਸੂਪੀ ਜਿੱਦਾਂ।
ਠੀਕ ਆ ਜੀ।
ਬਾਕੀ ਇਹ ਜੇ 4 ਦਿਨ ਸਾਂਭਾਂਗੇ ਤੁਹਾਨੂੰ
ਬਾਕੀ ਚਲੋ
ਦੁੱਧ ਵੀ ਆਉਣ ਤੇ 2-4 ਦਿਨ ਲਾਊਗੀ, ਦੁੱਧ ਚੰਗਾ ਕੱਢਣ ਵਾਲੀ ਆ।
ਬਾਅਦ ਦੁੱਧ ਤੇ ਆਏ ਨਹੀਂ।
ਹਾਂ, ਪਸ਼ੂ ਉੱਪਰੇ ਥਾਂ ਕੇ ਹੇਰਵਾ ਕਰ ਜਾਂਦਾ। ਬਾਕੀ ਚਲੋ ਵੱਡੀ ਵੈੜ ਆ, ਸਾਹਮਣੇ ਸਾਹਮਣੇ ਪੈ ਜਾਣੀ ਹਫਤਾ ਹਨਾ ਜੀ, ਫਿਰ ਦੁੱਧ ਤੇ ਆਜੂ
ਨਹੀਂ ਤਾਂ ਵੱਡੀ ਕਰਕੇ 20-22 ਕਿਲੋ ਦੁੱਧ ਵਾਲੀ ਇਸੇ ਕਰਕੇ ਤੇ ਲਈ। ਪਰ ਕੋਈ ਨਹੀਂ, ਇਹਦੇ ਵੀ ਇਹ ਹੈ ਕਿ ਇਹਨੇ ਖਾ ਕੇ ਆ ਜਾਣਾ ਦੁੱਧ ਤੇ।
ਆ ਵੀ। ਹਾਂ, ਨਹੀਂ ਦੁੱਧ ਵਾਲੀ ਆ ਦੱਸੀ ਜਾਂਦੀ ਆ, ਬਾਕੀ ਚਲੋ ਪਸ਼ੂ ਸੂ ਪੈਂਦਾ।
ਦੁੱਧ ਦੇ ਵਿੱਚ 24-25 ਲੀਟਰਾਂ ਦੇ ਪਹਿਲਾਂ ਥੱਲੇ ਚੋਇਆ ਜੀ, ਦੂਜਾ ਸੂਆ ਜਿਹਾ ਤਾਂ ਵੀਰੇ।
ਠੀਕ ਹੈ ਜੀ। ਤਾਂ ਹੁਣ ਯਾਨੀ ਕਿ ਚੀਪੇ ਤੋਂ ਬੋਲਾ ਬੰਦਾ ਜਾਂਦਾ ਹੁਣ।
ਹਾਂਜੀ, ਬੋਲਾ ਬੰਦਾ ਆਉਂਦਾ ਜੀ। ਆ ਵੱਛੀ ਹੈ ਜੀ ਮਗਰ।
ਆਹ ਵੱਛੀ ਹੈ ਹਨਾ ਜੀ।
ਹਾਂਜੀ, ਨਾੜੂ ਤੇ ਬੱਚਾ, ਕੱਚੇ ਨਾੜੂ ਤੇ, ਰਾਤੀ ਸੂਈ ਜੀ ਆਵੇ।
ਠੀਕ ਹੈ, ਠੀਕ ਹੈ। ਇਹ ਵੈੜ ਹੁਣ ਕਿੰਨੇ ਦੀ ਦੇ ਦੇਣੀ ਵੀਰ ਜੀ?
ਵੀਰ ਜੀ, ਕਰ ਦਾਂਗੇ ਇਹਦੇ ਵਿੱਚੋਂ। ਚਲੋ ਅਸੀਂ ਤੇ ਐ ਤੇ ਰੁਪਈਆਂ ਵਾਲੀ ਰੋਟੀ ਵਾਸਤੇ ਲਿਆਂਦੀ, ਬਾਕੀ ਤੁਹਾਨੂੰ ਪਤਾ ਇਹੋ ਹੀ ਦਿੰਦੀਆਂ ਕਰਮ ਵਾਲੀਆਂ ਤੇ ਇਹੋ ਹੀ ਥੋੜੇ ਬਹੁਤੇ ਘਟਾ ਵੀ ਦਿੰਦੀਆਂ।
ਬਿਲਕੁਲ ਘਟਾ ਵੀ ਦਿੰਦੇ ਆ। ਚਲੋ ਕੋਈ ਵੀਰ ਵੰਡ ਵੁੰਡ ਪਾਊਗਾ ਹੁਣ ਹਫਤਾ ਇੱਕ।
ਬਾਕੀ ਠੰਡੀਆਂ ਸੀਲਸ ਲੱਗ ਗਿਆ, ਜਿੱਦਾਂ ਮਰਜ਼ੀ ਚੋ ਇਹਨੂੰ, ਦੋ ਬੰਨੀ ਬਹਿ ਕੇ ਭਾਵੇਂ ਚੋਲੋ।
ਨਸਲਾਂ ਨੇ ਜੀ ਟੋਪ ਨੇ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦੀ ਵੀਰ ਜੀ ਇਹ ਹੁਣ?
ਵੀਰ ਜੀ, 70,000 ਦੀ ਦੇ ਦਾਂਗੇ ਵੀਰੇ।
70 ਦੀ।
ਹਾਂਜੀ, ਹੋਰ ਮਾਣ ਕਰ ਦਾਂਗੇ ਵੀਰ ਤੋਂ।
ਠੀਕ ਆ। ਅੱਛਾ ਜੀ,
ਬਾਕੀ 4 ਦਿਨ ਸਾਂਭਾਂਗੇ, ਤੁਹਾਨੂੰ ਪਤਾ ਇਹਨੇ ਦੁੱਧ ਤੇ ਆ ਗਈ, ਇਹਨੇ 20-22 ਲੀਟਰ ਦੁੱਧ ਕਰ ਜਾਣਾ ਵੀਰੇ।
ਦੁੱਧ ਤੇ ਕਰਨਾ ਜੀ, ਪਿੱਠ ਪੁੱਠ ਐ ਮਈਆਂ ਵਾਂਗੂ ਲੱਗੀ।
ਹਾਂਜੀ, ਦੁੱਧ ਵਾਲੀ। ਬਾਕੀ ਜਾਤ ਗਾਤ ਚੰਗੀ ਆ, ਰੰਗ ਬਾ ਸੋਹਣਾ,
ਦੁੱਧ ਕਿੱਥੇ ਲੈ ਜੂ, ਐ ਮਈਆਂ ਵਾਂਗੂ ਪਿੱਠ ਪੁੱਠਾ ਲੱਗਾ ਕਿਤੇ।
ਹਾਂਜੀ, ਦੁੱਧ ਵਾਲੀ
ਬਾਕੀ ਚੰਗੀ ਜਿੰਨੀ ਵੀ ਸੁਥਰੀ ਹੈ। ਬਾਕੀ
ਦੋ ਛੱਡ ਦਈਏ
65 ਦੀ ਦੇ ਦਾਂਗੇ ਵੀਰੇ,
65 ਦੀ ਦੇ ਦਾਂਗੇ।
ਪੂਰੇ 65 ਦੀ ਹੈ ਨਾ ਜੀ।
65 ਦੀ ਦੇ ਦਾਂਗੇ ਵੀਰੇ ਪੂਰੇ ਦੇ।
ਤੇ ਵੇਖੋ ਵੀਰੇ, ਭਾਵੇਂ 85 80 ਵਾਲਾ ਕੋਈ ਮੁੱਲ ਨਹੀਂ, ਸਾਹਮਣੇ ਪੈਣੀ ਹਫਤਾ ਇੱਕ, ਥੋੜਾ ਟਾਈਮ ਪਹਿਲਾਂ ਸੂਪੀ ਕਿਵੇਂ ਵੀਰ ਨੇ ਦੱਸਿਆ।
ਬਾਕੀ ਵੀਰੇ ਇਹੋ ਹੀ ਹਫਤਾ ਸਾਂਭ ਕੇ ਤੇ ਇਹੋ 75,000 ਦੀ ਜੇ, ਇਹੋ 75,000 ਦੀ ਹਫਤਾ ਸਾਂਭ ਕੇ।
ਹੁਣ 65,000 ਦੀ, 75,000 ਦੀ। ਬਿਲਕੁਲ ਪਲੀ ਪੁਲੀ ਬਹੁਤ ਆ, ਵੱਡੀ ਬਹੁਤ ਆ ਉਦਾਂ।
ਹਾਂਜੀ ਹਾਂਜੀ। ਰਾਤੀ ਸੂਈ ਹੈ ਜੇ ਵੀਰੇ।
ਰਾਤ ਹੀ ਸੂਈ।
ਹਾਂਜੀ ਹਾਂਜੀ।
ਤਾਂ ਵੇਖੋ ਵੀਰਿਓ, ਇਹ ਵੈੜਾਂ ਆ ਗਈਆਂ ਹਨਾ ਜੀ।
ਹਾਂਜੀ।
ਤਾਂ ਸਿਰਾ ਵੈੜਾਂ ਵੀਰਿਓ, ਚੜ੍ਹਦੀ ਤੋਂ ਚੜ੍ਹਦੀ ਵੈੜ ਆ, ਟੌਪ ਕਲਾਸ ਆ, ਖੁੱਲੇ ਲੇਵੇ ਵਾਲੀਆਂ, ਪੰਡਾਂ ਪੁੰਡਾਂ ਪਾਈਆਂ ਵੈੜਾਂ ਨੇ। ਫੋਨ ਤੋਂ ਹੀ ਵੀਰ ਨੂੰ ਲਾ ਲਿਓ, ਛੋਟ ਛੱਪਾ ਮਾਨਤਾਨ ਹੋ ਜੂ। ਤਾਂ ਬਾਕੀ ਵੀਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੀ ਚੱਲਿਓ ਜਿੰਨਾ ਵੀਰਾਂ ਨਹੀਂ ਕੀਤਾ। ਤੇ ਵੀਰੇ ਬਾਕੀ ਫੋਨ ਲਾਉਣਾ ਤੁਸੀਂ ਵੀਰ ਨੂੰ ਜਰੂਰ। ਤਾਂ ਪ੍ਰੋਪਰ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ ਇੱਥੇ, ਤਾਂ ਤੁਸੀਂ ਵੈੜਾਂ ਨਹੀਂ ਛੱਡ ਕੇ ਜਾਂਦੇ। ਬਾਕੀ ਇੱਕ ਗੱਲ ਹੋਰ ਵੀਰਾਂ ਨੂੰ, ਕਿਸੇ ਵੇਲੇ ਕਈ ਵੀਰਾਂ ਨੂੰ ਹੁੰਦਾ ਕਿ ਕਿਸੇ ਵੇਲੇ ਵੀਡੀਓ ਤਾਂ ਨਹੀਂ ਜ਼ੂਮ, ਵੱਡੀਆਂ ਵੈੜਾਂ ਤਾਂ ਨਹੀਂ ਹੁੰਦੀਆਂ ਹਨਾ, ਕਿਉਂਕਿ ਆਪਣਾ ਚੈਨਲ ਹੀ ਉਹਦੇ ਤੋਂ ਕਦੀ ਕਦੀ ਜ਼ੂਮ ਕਰਕੇ ਵੀਡੀਓ ਨਹੀਂ ਪਾਈ, ਕਿਉਂਕਿ ਐਡੀ ਕੋਈ ਜ਼ਿਆਦਾ ਮਜਬੂਰੀ ਨਹੀਂ ਵੀ ਵੀਡੀਓ ਬਣਾਉਣੀ ਬਣਾਉਣੀ ਆਪਾਂ, ਐਡਾ ਨਹੀਂ ਕੋਈ ਚੱਕਰ ਹੁੰਦਾ।
ਹਾਂਜੀ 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 ਹਾਂਜੀ
ਬਾਕੀ ਵੀਡੀਓ ਪ੍ਰੋਪਰ ਜੋ ਹੁੰਦਾ ਉਹ ਦੇਖਦਾ ਆ। ਵੇਖਿਓ ਹੁਣ ਵੱਡੀ ਵੈੜਾ, ਥੱਬੇ ਦਾ ਲੇਵਾ ਆ, ਮੈਂ ਜ਼ੂਮ ਕਰਨ ਲੱਗਿਆ ਆ, ਮੈਂ ਹੁਣ ਜ਼ੂਮ ਕੀਤੀ ਵੀਰੇ, ਆ ਵੀ ਮੇਰੇ ਕੈਮਰੇ 'ਚ ਨਹੀਂ ਪੂਰੀ ਹੁੰਦੀ ਪਈ, ਕਿਉਂਕਿ ਫੁੱਲ ਵੱਡੀ ਤਾਂ ਅੱਗੇ ਆ।
ਹਾਂ ਹਾਂ ਅੱਗੇ।
ਤਾਂ ਸਿਰਾ ਵੈੜਾਂ ਵੀਰੇ, ਤੁਸੀਂ ਦੂਰੋਂ ਆਓਗੇ ਚੱਲ ਕੇ, ਇੰਨੀ ਗਰੰਟੀ ਹੈ ਤੁਸੀਂ ਮੁੜ ਕੇ ਨਹੀਂ ਵੈੜਾਂ ਤੋਂ ਜਾਂਦੇ। ਤਾਂ ਬਾਕੀ ਫੋਨ ਵੀ ਵੀਰ ਨੂੰ ਲਾ ਲਿਓ, ਛੋਟ ਛੱਪਾ ਵੀ ਹੋ ਜੂ, ਮਾਨਤਾਨ ਵੀ ਤੁਹਾਡਾ ਹੋਊ ਜ਼ਰੂਰ।
ਜ਼ਰੂਰ ਕਰਾਂਗੇ ਵੀਰ, ਆਏ ਆਏ ਦਾ ਜ਼ਰੂਰ ਮਾਣ ਕਰ ਦਾਂਗੇ ਵੀਰੇ।
ਫੋਨ ਲਾਇਓ ਜੀ। ਬਿਲਕੁਲ। ਤਾਂ ਵੀਰੇ ਵੱਡੀਆਂ ਵੈੜਾਂ ਨੇ, ਰਕਮ ਖਰਚੀ ਵੀ ਚਲੋ ਵੀਰਾਂ ਨੂੰ ਦੁੱਖ ਹੋਣਾ ਕਿਉਂਕਿ ਦੁੱਧ ਵਾਲੀਆਂ ਵੈੜਾਂ ਨੇ। ਬਾਕੀ ਵੀਰੇ ਉਹ ਫੋਨ ਲਾ ਲਿਓ, ਆਓ ਆਪਣੀ ਵੇਚ ਚਾ ਕੇ ਖਰੀਦ ਕਰੋ ਹਨਾ ਵੀਰੇ।
ਤਸੱਲੀ ਕਰਕੇ ਖੜੋ ਵੀਰੇ, ਕੋਈ
ਬਿਲਕੁਲ ਬਿਲਕੁਲ। ਤਾਂ ਐਡਰੈਸ ਵੀਰੇ ਬੋਲੀ ਆਪਣਾ।
ਪਿੰਡ ਵੀਰੇ ਨਾਮ ਮੇਰਾ ਬਿੱਲਾ ਵੀਰ ਜੀ, ਪਿੰਡ ਸੈਂਸਰਾ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਵੀਰੇ?
9501736536 ਨੰਬਰ ਹੈ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।